ਸਾਰਿਆਂ ਨੂੰ ਪਿਆਰ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜੀ ਤੁਹਾਨੂੰ ਕਹਾਣੀ ਸੁਣਾਉਣ ਲੱਗੀ ਹਾਂ ਮੈਂ, ਇਹ ਭੈਣ ਤੇ ਭਰਾ ਦੇ ਪਿਆਰ ਦੀ ਕਹਾਣੀ ਸੁਣਾਉਣ ਲੱਗੀ ਹਾਂ। ਇਹ ਛੋਟੀ ਜਿਹੀ ਬਾਤ ਹੈ, ਇਹ ਬਹੁਤੀ ਲੰਬੀ ਨਹੀਂ ਹੈਗੀ। ਇਹ ਸੁਣਿਓ ਤੇ ਦੇਖਿਓ, ਇਹਦੇ ਵਿੱਚ ਆਪਾਂ ਨੂੰ ਸਿੱਖਿਆ ਵੀ ਮਿਲਦੀ ਹੈ ਤੇ ਪਿਆਰ ਮੁਹੱਬਤ ਵੀ ਮਿਲਦਾ, ਇਹਦੇ ਵਿੱਚ ਪਤਾ ਲੱਗਦਾ ਹੈ। ਪਰ ਇਹ ਹੁੰਦੇ ਨੇ ਕਰਮਾਂ ਵਾਲੇ ਜਿਹੜੇ ਭੈਣ ਭਾਈਆਂ ਦੀ ਬਣਦੀ ਹੁੰਦੀ ਆ ਆਪਸ 'ਚ। ਚਲੋ ਸ਼ੁਰੂ ਕਰਦੀ ਹਾਂ ਮੈਂ ਬਾਤ। ਇੱਕ ਸਾਲਾ ਤੇ ਭਣੋਈਆ ਸੀ, ਉਹਨਾਂ ਦੀ ਕਿਸੇ ਦੇ ਨਾਲ ਲੜਾਈ ਹੋ ਗਈ ਭਾਈ। ਜਦੋਂ ਲੜਾਈ ਹੋਈ ਤਾਂ ਨਾ ਚਾਹੁੰਦੇ ਹੋਏ ਵੀ ਉਹਨਾਂ ਤੋਂ ਕਿਸੇ ਬੰਦੇ ਦਾ ਖੂਨ ਹੋ ਗਿਆ, ਕੋਈ ਬੰਦਾ ਮਾਰਿਆ ਗਿਆ। ਤਾਂ ਉਹ ਜਿਨ੍ਹਾਂ ਦਾ ਬੰਦਾ ਮਰਿਆ ਸੀ, ਉਹ ਸੀ ਤਕੜੇ ਬੰਦੇ ਘਰੋਂ। ਤਾਂ ਉਹਨਾਂ ਨੇ ਸਾਲੇ ਭਣੋਈਏ ਦਾ ਨਾਂ ਤਾਂ ਲਾਉਣਾ ਹੀ ਸੀ, ਵਿੱਚ ਜਿਹੜਾ ਭਣੋਈਆ ਸੀ, ਮਤਲਬ ਉਹਦਾ ਮੁੰਡਾ ਸੀ, ਜਿਹੜਾ ਉਹ ਸਾਲਾ ਸੀ, ਜਾਣੀ ਕਿ ਉਹਦਾ ਭਾਣਜਾ ਸੀ, ਵਿੱਚ ਉਹਦਾ ਵੀ ਨਾਂ ਲਾਤਾ, ਉਹਦਾ ਵੀ ਨਾਂ ਲਿਖਾਤਾ, ਤਿੰਨਾਂ ਦਾ ਲਿਖਾਤਾ ਵੀ ਇਹਨਾਂ ਨੇ ਸਾਡਾ ਬੰਦਾ ਮਾਰਿਆ, ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ। ਚਲੋ ਜੀ, ਪੁਲਿਸ ਨੇ ਤਿੰਨੇ ਫੜ ਲਏ। ਔਰਤ ਵਿਚਾਰੀ ਰੋਂਦੀ ਹੈ। ਹੁਣ ਇੱਕ ਤਾਂ ਉਹਦਾ ਭਾਈ ਸੀ, ਇੱਕ ਉਹਦਾ ਮੁੰਡਾ ਸੀ ਤੇ ਇੱਕ ਉਹਦਾ ਘਰ ਵਾਲਾ ਸੀ। ਤਿੰਨਾਂ ਨੂੰ ਲੈ ਗਈ ਪੁਲਿਸ ਚੱਕ ਕੇ, ਕੇਸ ਪੈ ਗਿਆ ਖੂਨ ਦਾ। ਤਾਂ ਤਰੀਕਾਂ ਪੈਣ ਲੱਗ ਗਈਆਂ। ਤਰੀਕਾਂ ਪੈਂਦੀਆਂ ਨੇ ਤਾਂ ਉਹ ਜਿਹੜੀ ਉਹ ਔਰਤ ਸੀ ਨਾ, ਉਹ ਹਰੇਕ ਤਰੀਕ 'ਤੇ ਜਾਇਆ ਕਰੇ, 8 ਵਜੇ ਸਵੇਰੇ ਜਾ ਕੇ ਬਹਿ ਜਿਆ ਕਰੇ। ਜਿਹੜੇ ਜੱਜ ਦੇ ਕੇਸ ਲੱਗਿਆ ਹੋਇਆ ਸੀ, ਉੱਥੇ ਕਚਹਿਰੀ 'ਚ ਜਾ ਕੇ ਉਸ ਜੱਜ ਦੇ ਜਿਹੜਾ ਕਮਰਾ ਸੀ, ਉਹਦੇ ਮੂਹਰੇ ਦਰਵਾਜ਼ੇ 'ਤੇ ਬਹਿ ਜਿਆ ਕਰੇ। ਨਾ ਕਿਸੇ ਨੂੰ ਬੁਲਾਇਆ ਕਰੇ, ਨਾ ਕਿਸੇ ਨਾਲ ਬੋਲਿਆ ਚਾਲਿਆ ਕਰੇ, ਕਿਸੇ ਨੂੰ ਕੁਛ ਕਹੇ ਸੁਣੇ ਨਾ। ਬਸ ਉੱਥੇ ਬਹਿੰਦੀ ਸ਼ਾਮ ਤੱਕ, ਜਿੰਨਾ ਚਿਰ ਕੋਰਟ ਬੰਦ ਨਾ ਹੁੰਦੀ, ਓਨਾ ਚਿਰ ਬਹਿੰਦੀ, ਘਰ ਨੂੰ ਆ ਜਾਂਦੀ। ਫੇਰ ਭਾਈ ਲੰਘ ਗਏ ਉਹਨਾਂ ਨੂੰ ਤਾਂ ਹੀ ਬਹੁਤ ਸਮਾਂ ਲੰਘ ਗਿਆ, ਤਰੀਕ 'ਤੇ ਤਰੀਕ ਪਈ ਗਈ। ਲੰਮਾ ਤੀ ਕੇਸ, ਗਵਾਹ ਭੁਗਤੇ ਸੌ, ਜਿਹੜਾ ਇਹਨਾਂ ਦਾ ਹੁੰਦਾ ਜੱਬਖਾਨਾ ਹੋਇਆ। ਤਾਂ ਫੇਰ ਇੱਕ ਦਿਨ ਉਹਨਾਂ ਨੂੰ ਜੱਜ ਨੇ ਫਾਂਸੀ ਦੀ ਸਜ਼ਾ ਸੁਣਾਤੀ ਤਿੰਨਾਂ ਨੂੰ।
ਜਦੋਂ ਫਾਂਸੀ ਦੀ ਸਜ਼ਾ ਸੁਣਾਤੀ ਭਾਈ, ਤਰੀਕ ਮੁਕੱਰਰ ਕਰਤੀ ਵੀ ਇੰਨੀ ਤਰੀਕ ਨੂੰ ਤਿੰਨਾਂ ਨੂੰ ਫਾਹੇ ਲਾਇਆ ਜਾਊਗਾ। ਤਾਂ ਉਹ ਵਿਚਾਰੀ ਔਰਤ ਜਿਹਦਾ ਮੁੰਡਾ ਵੀ ਸੀ, ਘਰ ਵਾਲਾ ਵੀ ਸੀ ਅਤੇ ਉਹਦਾ ਭਰਾ ਵੀ ਸੀ, ਤਿੰਨੇ ਸੀ। ਤਾਂ ਉਹ ਔਰਤ ਕੀ ਕਰਦੀ ਹੈ, ਹੁਣ ਉਹ ਰੋਜ਼ ਹੀ ਜਾਂਦੀ ਹੈ ਕੋਰਟ 'ਚ, ਰੋਜ਼ ਜਾ ਕੇ ਉਸੇ ਜੱਜ ਦੇ ਦਰਵਾਜ਼ੇ ਮੂਹਰੇ ਬਹਿ ਜਾਂਦੀ ਹੈ। ਲੋਕ ਆਉਂਦੇ ਨੇ, ਜਾਂਦੇ ਨੇ। ਜਦੋਂ ਸ਼ਾਮ ਨੂੰ ਕੋਰਟ ਬੰਦ ਹੁੰਦੀ ਹੈ, ਉਦੋਂ ਉੱਠ ਕੇ ਆ ਜਾਂਦੀ ਹੈ। ਰੋਜ਼ ਦਾ ਹੀ ਕੰਮ ਹੈ ਹੁਣ ਉਹਦਾ। ਤਾਂ ਜੱਜ ਵੀ ਦੇਖਦਾ ਵੀ ਇਹ ਜਨਾਨੀ ਉਰੇ ਰੋਜ਼ ਬਹਿੰਦੀ ਹੈ, ਵੀ ਕਿਸੇ ਨੂੰ ਕੁਛ ਕਹਿੰਦੀ ਨਹੀਂ, ਦੱਸਦੀ ਪੁੱਛਦੀ ਨਹੀਂ, ਵੀ ਇਹਨੂੰ ਪੁੱਛਿਆ ਜਾਵੇ ਬੁਲਾ ਕੇ ਵੀ ਕੀ ਗੱਲ ਹੈ। ਉਹ ਭਾਈ ਉਹਨੂੰ ਆਪਦੇ ਜਿਹੜਾ ਉਹ ਨਾਇਬ ਕੋਰਟ ਹੁੰਦਾ ਉਹਨਾਂ ਦਾ, ਉਹਨੂੰ ਭੇਜਦਾ ਵੀ ਉਸ ਜਿਹੜੀ ਬੀਬੀ ਬੈਠੀ ਹੈ ਉਹਨੂੰ ਬੁਲਾ ਕੇ ਲਿਆ। ਉਹ ਕਹਿੰਦਾ, ਬੀਬੀ, ਤੈਨੂੰ ਜੱਜ ਸਾਹਿਬ ਨੇ ਬੁਲਾਇਆ। ਆ ਜਾਂਦੀ ਹੈ, ਜਾ ਕੇ ਹੱਥ ਬੰਨ੍ਹ ਕੇ ਖੜ੍ਹ ਜਾਂਦੀ ਹੈ। ਉਹ ਕਹਿੰਦਾ, ਬੀਬੀ, ਜੱਜ ਕਹਿੰਦਾ ਵੀ ਤੂੰ, ਮੈਂ ਤੈਨੂੰ ਬਹੁਤ ਚਿਰਾਂ ਤੋਂ ਦੇਖਦਾ, ਪਹਿਲਾਂ ਤਾਂ ਤੂੰ ਕਦੇ ਕਦੇ ਜੇ ਆਉਂਦੀ ਹੁੰਦੀ ਸੀ, ਹੁਣ ਤੂੰ ਰੋਜ਼ ਆਉਂਦੀ ਐ, ਵੀ ਕੀ ਕਰਨ ਆਉਂਦੀ ਐ? ਨਾ ਤੂੰ ਕਿਸੇ ਨਾਲ ਬੋਲਦੀ ਐ, ਨਾ ਕਿਸੇ ਨੂੰ ਕੋਈ ਗੱਲ ਦੱਸਦੀ ਐ, ਨਾ ਪੁੱਛਦੀ ਐ। ਕੀ ਹੈ ਉਰੇ, ਤੇਰਾ ਕੋਈ ਬੰਦਾ ਇੱਥੇ ਜਾਂ ਕਿਸੇ ਦਾ ਕੋਈ ਤੇਰਾ ਕੇਸ ਚੱਲਦਾ ਜਾਂ ਕਾਹਦੇ ਵਾਸਤੇ ਤੂੰ ਆਉਂਦੀ ਐ, ਆ ਕੇ ਐਈਂ ਮੁੜ ਜਾਂਦੀ ਐ? ਉਹ ਕਹਿੰਦੀ, ਜੀ ਕੀ ਦੱਸਾਂ। ਕਹਿੰਦੀ, ਜਿਹੜੇ ਤੁਸੀਂ ਤਿੰਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ ਨਾ ਫਲਾਨੀ ਤਰੀਕ ਦੀ, ਕਹਿੰਦੀ, ਉਹਨਾਂ ਦੇ ਵਿੱਚ ਇੱਕ ਤਾਂ ਮੇਰੇ ਘਰ ਵਾਲਾ, ਇੱਕ ਮੇਰਾ ਮੁੰਡਾ ਹੈ, ਇੱਕ ਮੇਰਾ ਭਰਾ ਹੈ। ਪਹਿਲਾਂ ਤਾਂ ਕਹਿੰਦੀ ਮੈਂ ਉਦੋਂ ਹੀ ਆਉਂਦੀ ਹੁੰਦੀ ਸੀ ਜਦੋਂ ਤਰੀਕ ਹੁੰਦੀ ਜਿੱਦੇ, ਵੀ ਮੈਂ ਉੱਦੇ ਤਰੀਕ ਵਾਲੇ ਦਿਨ ਹੀ ਆਉਂਦੀ ਸੀ। ਹੁਣ ਕਹਿੰਦੀ ਤੁਸੀਂ ਤਿੰਨ ਦਿਨ ਬੰਨ੍ਹਤਾ ਵੀ ਫਾਂਸੀ ਲਾਉਣੀ ਹੈ ਤਿੰਨਾਂ ਨੂੰ, ਹੁਣ ਕਹਿੰਦੀ ਮੈਂ ਰੋਜ਼ ਆ ਜਾਂਦੀ ਹਾਂ। ਉਹ ਕਹਿੰਦਾ, ਫਿਰ ਤੂੰ ਬੋਲਦੀ ਨਹੀਂ, ਚੱਲਦੀ ਨਹੀਂ, ਕੁਛ ਨਹੀਂ, ਕਹਿੰਦੀ ਵੀ ਤੂੰ ਕਰਨ ਕੀ ਆਉਂਦੀ ਹੁੰਦੀ ਐ? ਕਹਿੰਦੀ, ਜੀ ਮੈਂ ਤੁਹਾਡੇ ਇੱਥੇ ਬੈਠ ਕੇ ਫੈਸਲੇ ਸੁਣਦੀ ਹਾਂ, ਕੀ ਸੁਣਾਉਂਦੇ ਹੋ ਤੁਸੀਂ ਲੋਕਾਂ ਨੂੰ। ਕਹਿੰਦੀ, ਇੱਕ ਮੇਰੀ ਗੱਲ ਦਾ ਜਵਾਬ ਦਿਓ। ਉਹ ਕਹਿੰਦਾ, ਪੁੱਛ। ਜੱਜ ਕਹਿੰਦਾ। ਕਹਿੰਦੀ, ਮੇਰੇ ਘਰ ਵਾਲੇ ਨੇ ਅਤੇ ਮੇਰੇ ਭਾਈ ਨੇ, ਇਹਨਾਂ ਦੀ ਹੋ ਗਈ ਲੜਾਈ ਕਿਸੇ ਨਾਲ। ਮੁੰਡਾ ਤਾਂ ਮੇਰਾ ਵਿੱਚ ਹੀ ਨਹੀਂ ਸੀ, ਕਹਿੰਦੀ, ਉਹਦਾ ਤਾਂ ਐਵੇਂ ਨਾਂ ਲਿਖਿਆ ਤਾ। ਅਤੇ ਨਾ ਚਾਹੁੰਦੇ ਹੋਏ ਵੀ ਕਹਿੰਦੀ ਜੇ ਇਹਨਾਂ ਤੋਂ ਨਾ ਉਹ ਬੰਦੇ ਮਰਦਾ ਕੋਈ, ਤਾਂ ਉਹ ਇਹਨਾਂ 'ਚੋਂ ਇੱਕ ਨੂੰ ਮਾਰ ਦਿੰਦੇ, ਵੀ ਚੱਲ ਇਹਨਾਂ ਤਾਂ ਇਹ ਗੱਭਰੂ ਤੇ ਇਹਨਾਂ ਨੇ ਉਹ ਮਾਰਤਾ।
ਵੀ ਇੱਕ ਤਾਂ ਮਰਨਾ ਹੀ ਸੀ। ਉਹ ਤਾਂ ਕਹਿੰਦੀ ਇਹਨਾਂ ਤੋਂ ਹੋਇਆ ਨਾ ਚਾਹੁੰਦੇ ਹੋਏ ਵੀ, ਵੀ ਇਹਨਾਂ ਦੀ ਇੱਛਾ ਨਹੀਂ ਤੀ, ਵੀ ਜਾਣ ਬੁੱਝ ਕੇ ਨਹੀਂ ਮਾਰਿਆ। ਕਹਿੰਦੀ ਪਰ ਜਿਹੜੀ ਤੁਸੀਂ ਹੁਣ ਤਿੰਨਾਂ ਨੂੰ ਫਾਹੇ ਦੀ ਸਜ਼ਾ ਲਾਤੀ ਵੀ ਫਾਂਸੀ ਦੇਣੀ ਹੈ ਤਿੰਨਾਂ ਨੂੰ, ਤੁਸੀਂ ਤਾਂ ਕਹਿੰਦੀ ਜਾਣ ਬੁੱਝ ਕੇ ਦੇ ਰਹੇ ਹੋ, ਸੋਚ ਸਮਝ ਨਾਲ ਦੇ ਰਹੇ ਹੋ। ਕਹਿੰਦੀ ਫਿਰ ਮੈਂ ਇਹ ਸੋਚਦੀ ਹਾਂ ਵੀ ਇੱਥੇ ਤੁਹਾਡੇ ਉੱਪਰ ਦੀ ਵੀ ਕੋਈ ਇਨਸਾਫ ਕਰਨ ਵਾਲਾ ਹੋਊਗਾ। ਉਹ ਕਹਿੰਦਾ, ਬੀਬੀ, ਇਹ ਤਾਂ ਮੇਰੀ ਡਿਊਟੀ ਹੈ। ਕਹਿੰਦਾ, ਤੂੰ ਕਹੀਆਂ ਜਿਹੀਆਂ ਗੱਲਾਂ ਕਰਦੀ ਐ। ਮੈਂ ਕਹਿੰਦਾ ਮੇਰੀ ਨੌਕਰੀ ਹੈ ਇਹ। ਕਹਿੰਦੀ ਫਿਰ ਤੁਹਾਡੇ ਉੱਤੇ ਵੀ ਕਿਸੇ ਦੀ ਨੌਕਰੀ ਹੋਊਗੀ, ਕਿਸੇ ਦੀ ਡਿਊਟੀ ਹੋਊਗੀ। ਕਹਿੰਦੀ ਇਹਨਾਂ ਨੂੰ ਤਾਂ ਤੁਸੀਂ ਫਾਂਸੀ ਸੁਣਾ ਰਹੇ ਹੋ ਜਿਹੜੇ ਕਿ ਚਾਹੁੰਦੇ ਨਹੀਂ ਸੀ ਮਾਰਨਾ, ਤੁਸੀਂ ਤਾਂ ਕਹਿੰਦੀ ਚਾਹੁੰਦੇ ਹੋ ਇਹਨਾਂ ਨੂੰ ਮਾਰਨਾ। ਕਹਿੰਦੀ ਫਿਰ ਤੁਹਾਨੂੰ ਸਜ਼ਾ ਕੀ ਹੋਣੀ ਚਾਹੀਦੀ ਹੈ? ਭਾਈ ਜੱਜ ਚੁੱਪ ਕਰ ਗਿਆ, ਉਹਨੂੰ ਕੋਈ ਗੱਲ ਨਾ ਔੜੀ। ਜਦੋਂ ਨਾ ਗੱਲ ਔੜੀ, ਉਹ ਸੋਚਾਂ 'ਚ ਪੈ ਗਿਆ। ਥੋੜ੍ਹਾ ਜਿਹਾ ਚਿਰ ਚੁੱਪ ਰਿਹਾ। ਉਹ ਵੀ ਦੇਖ ਰਹੀ ਹੈ ਵੀ ਇਹ ਹੁਣ ਸੁੰਨ ਹੋ ਗਿਆ। ਫੇਰ ਜੱਜ ਨੇ ਆਪਦੇ ਆਪ ਨੂੰ ਸੰਭਾਲ ਕੇ ਜੇ, ਕਿਉਂ ਫਿਰ ਉਹਨੂੰ ਅਹੁਦੇ ਦੀ ਵੀ ਸ਼ਰਮ ਮਾਰਦੀ ਆ ਵੀ ਮੈਂ ਜੱਜ ਹਾਂ। ਫੇਰ ਉਹਨੂੰ ਕਹਿੰਦਾ, ਤੂੰ ਬੀਬੀ ਹੁਣ ਕੀ ਚਾਹੁੰਦੀ ਐ ਫਿਰ? ਕਹਿੰਦਾ, ਛੱਡ ਦਈਏ ਤਿੰਨਾਂ ਨੂੰ? ਉਹ ਕਹਿੰਦੀ, ਜੀ ਮੇਰੇ ਕਹੇ ਤੋਂ ਥੋੜ੍ਹਾ ਛੱਡੋਗੇ। ਉਹ ਕਹਿੰਦਾ, ਫਿਰ ਤੂੰ ਐਂ ਕਰ, ਕਹਿੰਦਾ, ਤੂੰ ਇੱਕ ਨੂੰ ਛਡਾ ਲੈ ਤਿੰਨਾਂ ਚੋਂ, ਦੱਸ ਕਹਿੰਦਾ ਕਿਹਨੂੰ ਛੱਡੀਏ, ਇੱਕ ਛੱਡ ਦਿੰਨੇ ਆ। ਜਦੋਂ ਉਹ ਵਾਸਤੇ ਪਾਉਣ ਲੱਗ ਗਈ ਵੀ ਮੈਂ ਤਾਂ ਇਕੱਲੀ ਰਹਿ ਜੂ, ਮੈਂ ਕਿੱਥੋਂ ਕਮਾ ਕੇ ਖਾਊਂਗੀ, ਮੈਨੂੰ ਤਾਂ ਲੋਕ ਹੀ ਨੋਚ ਲੈਣਗੇ, ਕਹਿੰਦੀ ਸਮਾਜ ਇਹੋ ਜਿਹਾ। ਭਾਈ ਜੱਜ ਨੇ ਫਿਰ ਕਹਿ ਤਾ, ਕਹਿੰਦਾ ਫਿਰ ਇੱਕ ਨੂੰ ਛੱਡ ਦਿੰਨੇ ਆ। ਕਹਿੰਦੀ ਉਹ ਸੋਚ 'ਚ ਪੈ ਗਈ। ਉਹਦੇ ਘਰ ਵਾਲੇ ਨੂੰ ਤਾਂ ਐਂ ਵੀ ਮੈਨੂੰ ਛਡਾਊਗੀ, ਮੁੰਡੇ ਦੇ ਦਿਮਾਗ 'ਚ ਵੀ ਮੇਰੀ ਮਾਂ ਹੈ, ਮੈਨੂੰ ਛਡਾਊਗੀ, ਭਾਈ ਦੇ ਦਿਮਾਗ 'ਚ ਵੀ ਮੈਨੂੰ ਤਾਂ ਕਾਹਨੂੰ ਛਡਾਊਗੀ, ਆਪਦੇ ਘਰ ਵਾਲੇ ਨੂੰ ਤੇ ਆਪਦੇ ਭਾਈ ਨੂੰ, ਪੁੱਤ ਨੂੰ ਹੀ ਛਡਾਊਗੀ, ਇਹ ਤਾਂ ਇਹਨਾਂ ਚੋਂ ਹੀ ਛਡਾਊ ਕਿਸੇ ਨੂੰ। ਭਾਈ ਉਹ ਸੋਚ ਕੇ ਜੇ ਕਹਿੰਦੀ ਵੀ ਮੇਰੇ ਭਾਈ ਨੂੰ ਛੱਡ ਦਿਓ। ਚੱਲ ਭਾਈ, ਭਾਈ ਦੀਆਂ ਤਾਂ ਆ ਗਈ ਅੱਖਾਂ 'ਚ ਚਮਕ, ਉਹ ਡਾਊਨ ਜੇ ਹੋ ਗਏ ਪਿਓ ਪੁੱਤ। ਜੱਜ ਕਹਿੰਦਾ, ਬੀਬੀ, ਮੈਨੂੰ ਤਾਂ ਐਂ ਤੀ ਵੀ ਤੂੰ ਆਪਦੇ ਮੁੰਡੇ ਨੂੰ ਛਡਾਵੇਂਗੀ ਜਾਂ ਘਰ ਵਾਲੇ ਨੂੰ ਛਡਾਵੇਂਗੀ। ਕਹਿੰਦਾ, ਤੈਂ ਭਾਈ ਨੂੰ ਛਡਾਇਆ ਹੈ। ਕਹਿੰਦਾ, ਮੈਨੂੰ ਇਹ ਸਮਝ ਨਹੀਂ ਆਈ ਗੱਲ ਵੀ ਤੈਨੂੰ ਇਹ ਜ਼ਿਆਦੇ ਪਿਆਰਾ ਕਿ ਤੈਨੂੰ ਤੇਰਾ ਪੁੱਤ ਜ਼ਿਆਦੇ ਪਿਆਰਾ ਤੀ ਜਾਂ ਘਰ ਵਾਲਾ ਪਿਆਰਾ ਸੀ। ਉਹ ਕਹਿੰਦੀ ਸੋਚ ਕੇ, ਕਹਿੰਦੀ, ਜੇ ਕਹਿੰਦੀ ਮੇਰਾ ਭਾਈ ਬਚ ਗਿਆ, ਕਹਿੰਦੀ ਮੈਨੂੰ ਰੋਟੀ ਖਵਾਊ, ਮੈਂ ਇਹਦੇ ਕੋਲ ਜਾ ਕੇ ਰਹੂੰ। ਫੇਰ ਕਹਿੰਦੀ ਨਾ ਸਰਿਆ ਤਾਂ ਕਹਿੰਦੀ ਇਹ ਮੇਰਾ ਵਿਆਹ ਵੀ ਕਰ ਦੂ, ਕਹਿੰਦੀ ਮੈਨੂੰ ਘਰ ਵਾਲਾ ਮਿਲ ਜੂ ਹੋਰ, ਪੁੱਤ ਵੀ ਹੋਰ ਜੰਮ ਪੂ, ਪੁੱਤ ਨਹੀਂ ਧੀ ਜੰਮ ਪੂ, ਬੱਚਾ ਵੀ ਹੋ ਜੂ ਕੋਈ। ਪਰ ਜਿਹੜਾ ਮੇਰਾ ਮਾਂ ਪਿਓ ਦਾ ਜਾਇਆ ਭਾਈ ਹੈ, ਕਹਿੰਦੀ ਇਹ ਮੈਨੂੰ ਕਿਤੋਂ ਨਹੀਂ ਮਿਲਣਾ ਸਾਰੀ ਦੁਨੀਆ 'ਚ, ਜਮਾਂ ਹੀ ਨਹੀਂ ਮਿਲਣਾ ਕਿਤੇ ਸਾਰੀ ਜ਼ਿੰਦਗੀ। ਇਸ ਲਈ ਕਹਿੰਦੀ ਮੈਂ ਕਿਹਾ ਵੀ ਮੇਰਾ ਭਾਈ ਛੱਡ ਦਿਓ, ਮੇਰੀ ਅੰਮਾ ਦਾ ਜਾਇਆ, ਕਹਿੰਦੀ ਅਸੀਂ ਇੱਕ ਢਿੱਡੋਂ ਜਨਮ ਲਿਆ, ਵੀ ਇਹ ਤਾਂ ਮੈਨੂੰ ਕਿਤੋਂ ਵੀ ਨਹੀਂ ਥਿਆਉਣਾ ਜੇ ਇਹ ਮੁੱਕ ਗਿਆ। ਭਾਈ ਜੱਜ ਬਹੁਤ ਉਹਦੇ 'ਤੇ ਤਰਸ ਆਇਆ ਜੱਜ ਨੂੰ, ਚੰਗੇ ਵੀ ਹੁੰਦੇ ਨੇ ਵਿੱਚ ਬਥੇਰੇ। ਉਹਨੇ ਕਹਿੰਦਾ ਲੈ ਬੀਬੀ ਆਹ ਚੱਕ, ਕਹਿੰਦਾ ਤੇਰੇ ਤਿੰਨੇ ਛੱਡ ਤੇ, ਕਹਿੰਦਾ ਤੈਂ ਤਾਂ ਅੱਜ ਮੇਰੀਆਂ ਅੱਖਾਂ ਖੋਲ੍ਹਤੀਆਂ, ਕਹਿੰਦਾ ਇੱਕ ਨਹੀਂ ਹੁਣ ਮੈਂ ਤੇਰੇ ਤਿੰਨਾਂ ਨੂੰ ਛੱਡੂੰਗਾ। ਅਤੇ ਸਿਪਾਹੀਆਂ ਨੂੰ ਕਹਿੰਦੇ ਵੀ ਇਹਨਾਂ ਦੀਆਂ ਹੱਥ ਕੜੀਆਂ ਖੋਲ੍ਹ ਦਿਓ। ਜੱਜ ਕਹਿੰਦਾ ਵੀ ਇਹ ਬਰੀ ਕਰੋ ਇਹਨਾਂ ਨੂੰ, ਲਿਖ ਕੇ ਦਿੰਦਾ ਕਹਿੰਦਾ ਮੈਂ ਵੀ ਅੱਜ ਤੋਂ ਇਹ ਬਰੀ ਨੇ, ਕਹਿੰਦਾ ਜਾ ਬੀਬੀ ਲੈ ਜਾ ਤਿੰਨਾਂ ਨੂੰ ਘਰ ਨੂੰ। ਸੋ ਇੱਥੋਂ ਆਪਾਂ ਨੂੰ ਸਿੱਖਿਆ ਮਿਲਦੀ ਹੈ ਜੀ ਭੈਣ ਭਰਾ ਦੇ ਪਿਆਰ ਦੀ। ਪਰ ਹੁੰਦਾ ਕੋਈ ਭਾਗਾਂ ਵਾਲਾ ਹੀ ਜਿਨ੍ਹਾਂ ਦਾ ਪਿਆਰ ਐਂ ਬਣਿਆ ਹੁੰਦਾ, ਨਹੀਂ ਤਾਂ ਲਿਫਾਫੇ ਹੀ ਬਣੇ ਹੋਏ ਨੇ, ਝੂਠ ਦੇ ਹੀ ਰਿਸ਼ਤੇ ਨੇ, ਮਤਲਬ ਦੇ। ਜੇ ਖਵਾਈ ਜਾਓ ਤਾਂ ਠੀਕ ਹੈ, ਜੇ ਨਾ ਖਵਾਓ ਫਿਰ ਮਾੜਾ ਵੱਜਦਾ ਬੰਦਾ। ਭੈਣਾਂ ਤਾਂ ਫੇਰ ਵੀ ਜ਼ਰੂਰੀ ਨਹੀਂ ਵੀ ਭਾਈ ਇਹ ਮਾੜੇ ਨੇ ਜਾਂ ਭੈਣਾਂ ਵੀ ਮਾੜੀਆਂ ਨੇ, ਇਹ ਹੁੰਦਾ ਦੋਹਾਂ ਧਿਰਾਂ 'ਚ ਹੀ। ਕਿਸੇ ਜਿੱਥੇ ਭਾਈ ਸਹੀ ਨੇ ਉੱਥੇ ਭੈਣਾਂ ਨਹੀਂ ਸਹੀ, ਜਿੱਥੇ ਭੈਣਾਂ ਸਹੀ ਨੇ ਉੱਥੇ ਭਾਈ ਨਹੀਂ ਸਹੀ। ਇਹ ਘਰ ਘਰ ਦੀ ਉਹ ਕਹਾਣੀ ਹੈ। ਸੋ ਇੰਨੀ ਕੁ ਮੇਰੀ ਬਾਤ ਮਨਜ਼ੂਰ ਕਰਿਓ।